ਮੰਮੀ, ਆਹ ਕਿੰਨੇ ਬਾਰ ਆਵਾਜ਼ ਮਾਰੀ ਆ?
ਕੌਣ ਆ? ਵੇਖਾਂ ਭਲਾ। ਆ ਜਾ, ਆ ਜਾ।
ਪਿੰਦਰ, ਆ ਬਾਹਰ ਯਾਰ ਕੌਣ ਡਿਆ ਉੱਚੀ ਉੱਚੀ ਆਵਾਜ਼ਾਂ ਮਾਰਨ?
ਮੈਂ ਵੇਖ ਕੇ ਆਉਣਾ ਭਲਾ।
ਵੇਖ ਭਲਾ, ਦੱਸੀ ਨਾਲੇ ਮੈਨੂੰ ਵੀ ਬਾਅਦ ਚ।
ਲੈ, ਚਾਚੇ ਹੋਣੀ ਐ। ਆਜੋ, ਬਹਿ ਚਾਚਾ ਜੀ।
ਉਹ ਬਹਿਣ ਨਹੀਂ ਗਿਆ ਆਪਾਂ। ਕਿੱਥੇ ਪਿਓ ਤੇਰਾ? ਕੱਢ ਬਾਹਰ ਉਹਨੂੰ ਠੱਗ ਨੂੰ।
ਉਹ ਕੀ ਗੱਲ ਹੋ ਗਈ ਏ?
ਤੂੰ ਬਾਹਰ ਕੱਢ ਪਹਿਲੇ ਉਹਨੂੰ, ਫਿਰ ਕਰਦੇ ਆਂ ਗੱਲ ਆਪਾਂ।
ਓਏ, ਹੌਸਲੇ ਨਾਲ ਗੱਲ ਕਰ।
ਉਹ ਯਾਰ।
ਡੈਡੀ, ਹੌਸਲੇ ਹੌਸਲੇ ਨਹੀਂ ਕਰਨੀ, ਤੁਹਾਡਾ ਰਿਹਾ ਇਹੋ ਕੰਮ ਹੌਸਲੇ ਨਾਲ ਹੀ। ਹੌਸਲੇ ਕਰਕੇ ਤੇ ਇੱਥੇ ਪਹੁੰਚ ਗਏ ਤੁਸੀਂ।
ਉਹ ਯਾਰ, ਹੋਇਆ ਕੀ ਤੁਹਾਨੂੰ? ਸਾਨੂੰ ਤੇ ਦੱਸ ਛੱਡੋ।
ਤੁਹਾਨੂੰ ਨਹੀਂ ਉਹਨੂੰ ਪਤਾ ਲੱਗਣਾ ਕੀ ਹੋਇਆ ਵਾ। ਤੁਸੀਂ ਜੋ ਕਰਨਾ ਹੀ ਕਰਤਾ ਵਾ। ਬਾਹਰ ਕੱਢ ਤੂੰ, ਕਰਦੇ ਆਂ ਗੱਲ ਉੱਥੇ।
ਵੇਖ ਲਓ ਚਾਚਾ, ਕਿਦਾਂ ਬੋਲਦਾ ਜੇ।
ਉਹ ਤੈਨੂੰ ਮੈਂ ਆਖਣ ਡਿਆ, ਕੋਈ ਹੌਸਲਾ ਕਰ, ਉਹਦੇ ਪਿਓ ਨੂੰ ਆ ਲੈਣ ਦੇ।
ਮਾਰੋ ਆ, ਹੁਣ ਨਹੀਂ ਨਿਕਲਣਾ ਬਾਹਰ ਉਹਨਾਂ ਨੇ।
ਉਹ ਯਾਰ, ਨਿਕਲਣਾ ਨਿਕਲਣਾ, ਹੋਈ ਜਾਣਾ ਤੂੰ।
ਲਿਆ ਫਿਰ ਮਾਰ ਤੁਸੀਂ ਮਾਰ ਮਾਰ ਠੱਗੀਆਂ ਜਿਹੜਾ ਤੁਸੀਂ ਬਣੇ ਹੋ ਨਾ ਪ੍ਰਧਾਨ।
ਉਹ ਨਹੀਂ, ਉਹਨੇ
ਕਾਹਦੀ ਠੱਗੀ ਮਾਰਤੀ ਤੇਰੇ ਨਾਲ?
ਦੱਸਦਾ ਵਾਂ।
ਆਹੋ, ਐਵੇਂ ਗਾਂਹ ਗਾਂਹ ਭੁੜਕੀ ਜਾਨਾ ਮੈਂ।
ਉਹ ਨਹੀਂ ਪੁੱਤ, ਕਾਹਲੇ ਨਹੀਂ ਪੈਂਦਾ, ਕੋਈ ਨੀ, ਪਿਆਰ ਨਾਲ ਗੱਲ ਕਰ ਲੈਂਦੇ ਆ।
ਕੀ ਗੱਲ ਹੋ ਗਈ? ਕਾਹਦਾ ਰੌਲਾ ਪਾਇਆ ਤੁਸੀਂ?
ਤਾਇਆ, ਆਇਆ ਗੱਲ ਸੁਣ, ਕਰਤਾ ਨਾ ਕੰਮ ਉਹੀ ਤੂੰ।
ਕਿਹੜਾ ਕੰਮ ਕਰਤਾ? ਕੀ ਕਰਤਾ?
ਤੈਨੂੰ ਕਹਿੰਦੇ ਰਿਹਾ ਵੀ ਇਹਦੇ ਨਾਲ ਨਾ ਕੋਹਾ ਚੜਾ ਕਰੀ, ਤੂੰ ਇਹਨੂੰ ਲੈ ਕੇ ਉੱਥੋਂ ਬੈਂਕ ਤੋਂ ਲਿਮਟਾਂ ਪਾਸ ਕਰਾਤੀਆਂ, ਸਾਨੂੰ ਪਤਾ ਹੀ ਨਹੀਂ ਇਹ ਗੱਲ ਦਾ।
ਉਹ ਕਿਹਦੀ ਲਿਮਟ ਪਾਸ ਕਰਾਤੀ ਏ?
ਉਸ ਆਪਣੇ ਪਿਓ ਨੇ ਕਿਹਦੀ ਕਰਾਈ ਆ?
ਉਹ ਯਾਰ, ਆਣ ਕੇ ਰੋਂਦਾ ਸੀ ਉਹ ਮੇਰੇ ਅੱਗੇ ਵੀ ਮੁੰਡਾ ਬਾਹਰ ਘੱਲਣਾ, ਪੈਸੇ ਚਾਹੀਦੇ, ਆਪ ਆਇਆ ਵਾ, ਮੈਂ ਦੱਸ ਕੀ ਕਰਾਤਾ?
ਆਪ ਕਿੱਥੇ ਆਇਆ ਵਾ? ਤੁਸੀਂ ਕਹਿ ਕਹਿ ਕੇ ਕਰਵਾਈ ਆ।
ਆ ਖਲੋਤਾ ਸੀ, ਮੂੰਹ ਤੇ ਪੁੱਛ।
ਚੱਲ ਪੁੱਤ, ਹੁਣ ਹੌਸਲਾ ਕਰ, ਕੁਛ ਨਹੀਂ ਹੋ ਗਿਆ।
ਇਹ ਹੌਸਲਾ ਡੈਡੀ ਕਿੱਥੇ ਹੁੰਦਾ ਵਾ? ਸਾਡੀ ਸਾਰੀ ਜ਼ਮੀਨ ਵਿਕ ਜਾਣੀ ਆ ਜਿੰਨਾ ਤੁਸੀਂ ਕਰਜ਼ਾ ਲੈ ਲਿਆ ਵਾ। ਤਾਇਆ, ਜਿਹੜਾ 9,80,000 ਰੁਪਇਆ ਕਰਜ਼ਾ ਲਿਆ ਨਾ ਬੈਂਕ ਚੋਂ, ਉਹ ਜਿੱਦਾਂ ਲਿਆ ਉਦਾਂ ਵਾਪਸ ਕਰਾ ਉੱਥੇ।
ਉਹ ਮੇਰੀ ਗੱਲ ਸੁਣ ਭਰਾਵਾ, ਮੈਂ ਕਿਹੜਾ ਲੈ ਕੇ ਖਾ ਲਿਆ ਵਾ, ਇਹਨੂੰ ਪੁੱਛ। ਉਹ ਮਨਜਿੰਦਰ, ਤੂੰ ਬੋਲਦਾ ਕਿਉਂ ਨਹੀਂ ਯਾਰ?
ਉਹ
ਇਹਨੇ ਕੀ ਬੋਲਿਆ ਵਾ? ਇਹਨੂੰ ਤਾਂ ਝੁੱਡੂ ਬਣਾ ਛੱਡਿਆ ਤੁਸੀਂ, ਨਾ ਇਹਨੂੰ ਕੋਈ ਦੀਨ ਦੁਨੀਆ ਦਾ ਪਤਾ ਵਾ।
ਆ ਵੇਖ ਇਹਦੇ ਕੰਮ।
ਉਹ ਮੇਰੀ ਗੱਲ ਸੁਣ ਲੈ, ਅਸੀਂ ਤੁਹਾਡੇ ਘਰ ਗਏ ਹਾਂ, ਆਪ ਤੁਸੀਂ ਚੱਲ ਕੇ ਆਉਂਦੇ ਹੋ।
ਕਿੱਦਾਂ ਆਇਆ ਮੈਂ ਤੈਨੂੰ ਕਹਿਣ? ਕਿੱਦਾਂ ਆਇਆ ਮੈਂ ਤੈਨੂੰ ਕਹਿਣ ਵੀ ਮੈਨੂੰ ਕਰਜ਼ਾ ਦਵਾਓ?
ਉਹ ਤੇਰਾ ਪਿਓ ਨਹੀਂ ਆਉਂਦਾ ਰਿਹਾ?
ਪਿਓ ਨਹੀਂ ਆਉਂਦਾ ਰਿਹਾ, ਤਾਇਆ ਜਾਂਦਾ ਰਿਹਾ ਵਾ ਇਹਦੇ ਕੋਲ।
ਆ ਵੇਖ ਇਹਦੇ ਕੰਮ।
ਆਹੋ, ਅੰਗੂਠਾ ਲਵਾ ਲਿਆ ਨਾ ਉੱਥੇ ਅਸੀਂ।
ਪੁੱਛ, ਮੈਂ ਕੌਣ ਗਿਆ?
ਤਾਂ ਫਿਰ ਕਿੱਦਾਂ ਪਾਸ ਹੋ ਗਿਆ?
ਉਹ ਯਾਰ।
ਕਿੱਦਾਂ ਹੋ ਗਿਆ ਪਾਸ?
ਉਹ ਯਾਰ, ਮੇਰਾ ਪਿਓ ਕਹਿੰਦਾ ਸੀ ਕਰਜ਼ਾ ਲੈਣਾ ਵਾ।
ਉਹ ਚੱਲ ਪੁੱਤ, ਕੋਈ ਗੱਲ ਨੀ, ਲੋੜ ਤੇ ਸਾਨੂੰ ਹੀ।
ਐ ਨਹੀਂ ਲੈਣਾ ਕਰਜ਼ਾ। ਅਤੇ ਜਿੱਦਾਂ ਲਿਆ ਵਾ ਨਾ ਉਦਾਂ ਹੀ ਮੈਡੀ ਨਾਲ ਜਾ ਕੇ ਕਰਜ਼ਾ ਵਾਪਸ ਕਰਾਓ, ਤੇ ਨਾਲੇ ਜਿੱਥੇ ਤੁਸੀਂ ਮੇਰਾ ਪਾਸਪੋਰਟ ਦਿੱਤਾ, ਮੇਰਾ ਪਾਸਪੋਰਟ ਵੀ ਲਿਆਓ।
ਕਿਆ ਕੰਮ ਕਰ ਜਾ ਕੇ?
ਮੈਂ ਨਹੀਂ ਆਉਣਾ।
ਪਾਸਪੋਰਟ ਕਿੱਥੋਂ ਲੈ ਗਏ?
ਕਰ ਲਓ। ਕੀ ਪਤਾ ਕੀ ਠੱਗੀਆਂ ਮਾਰਨੀਆਂ ਗਾੜੀ ਗਾੜੀ।
ਮੈਂ ਤੁਹਾਨੂੰ ਕਿਹਾ ਸੀ ਨਾ, ਕਰ ਲੋ ਭਲਾ
ਯਾਰ, ਇਹਨਾਂ ਨੇ ਕਹਿਣ ਤੇ ਏਜੰਟ ਨੂੰ ਇਹਨਾਂ ਨੇ ਕਾਗਜ਼ ਤੇ ਪਾਸਪੋਰਟ ਦਿੱਤਾ, ਨਾਲੇ ਉਹਨੂੰ 1.5 ਲੱਖ ਰੁਪਈਆ ਵੀ ਦੇਤਾ ਵਾ।
ਲੈ, 1.5 ਲੱਖ ਰੁਪਇਆ ਵੀ ਦੇਤਾ ਈ ਉਹ।
ਉਹ ਤਾਂ ਪੈਸੇ ਤੇ ਲੱਗਣੇ ਲੱਗਣੇ ਸੀ, ਖਾਲੀ ਪਾਸਪੋਰਟ ਕੌਣ ਲੈਂਦਾ ਅੱਜ ਕੱਲ੍ਹ?
ਲਿਆਓ, ਮਿਲਾਓ ਮੈਨੂੰ, ਕਿਹੜਾ ਬੰਦਾ?
ਮੇਰੀ ਗੱਲ ਸੁਣ ਨਾਲੇ, ਤੂੰ ਤਾਂ ਮੇਰੇ ਨਾਲ ਗੱਲ ਨਾ ਕਰ, ਤੂੰ ਆਊਟ ਹੋ ਇੱਥੋਂ। ਇਹ ਗੱਲ ਕਰੇ ਮੇਰੇ ਨਾਲ ਜਿਹੜੀ ਕਰਨੀ।
ਸਾਰਾ ਕੁਝ ਵੇਚਤਾ ਉਹਦਾ, ਇਹਦੀ ਗੱਲ
ਮੇਰੀ ਗੱਲ ਇਹਦੇ ਨਾਲ ਹੋਈ ਆ, ਨਹੀਂ ਹੋਈ।
ਕੀ ਵੇਚਿਆ ਤੁਹਾਡਾ?
ਸਾਨੂੰ ਨਹੀਂ ਪਤਾ ਤਾਂ ਜਿੱਦਾਂ ਲਿਆ ਸੀ ਕਰਜ਼ਾ ਉਦਾਂ ਜਾ ਕੇ ਵਾਪਸ, ਡੈਡੀ ਵਾਪਸ ਕਰਾ ਦੇ ਕਰਜ਼ਾ ਜਾ ਕੇ, ਅਸੀਂ ਨਹੀਂ ਲੈਣਾ।
ਤਾਇਆ
ਇਹਨੇ ਘਰ ਪਕਾ ਦੇਣੀ ਸਾਰੀ।
ਆਹੋ ਭਰਾਵਾ, ਮੈਂ ਚੱਲ ਜਾਣਾ, ਚੱਲ ਜਾਣਾ, ਨਾ ਕਾਲਾ ਪੈ ਨਾ ਕਰ।
ਯਾਰ, ਤਾਇਆ ਉੱਥੇ ਮੈਨੇਜਰ ਲੱਗਾ, ਜਾ ਕੇ ਤੇ ਕਰੋ ਗੱਲ ਆਪੀ ਤੁਸੀਂ।
ਗਵਾਈਆਂ ਪਾਈਆਂ ਵਾ, ਮੈਨੇਜਰ ਨਹੀਂ ਲੱਗਾ।
ਤੇ ਗਵਾਹੀ ਪਾਉਣੀ ਹੈ ਜਦੋਂ ਕਹਿਣਾ ਸੀ।
ਆਹੋ, ਕਿਹੜੀ ਗੱਲੋਂ ਭਾਈ?
ਉਹ ਯਾਰ ਤੁਹਾਡੀ ਸਲਾਹ ਹੋਏਗੀ ਘਰ ਤੇ ਫੇਰ ਹੀ ਆਇਆ
ਸਾਡੀ ਕੋਈ ਸਲਾਹ ਨਹੀਂ ਗਈ।
ਉਹ ਤੂੰ ਇਹਨਾਂ ਨਾਲ ਕੋਈ ਸਲਾਹ ਨਹੀਂ ਕੀਤੀ, ਤੂੰ ਆਣ ਕੇ ਤੇ ਸਾਰਾ ਸਿਆਪਾ ਸਾਡੇ ਗਲ ਪਾ ਤਾ।
ਆਹੋ,
ਉਹ ਸਲਾਹ ਤੇ ਮੈਂ ਤਾਂ ਨਹੀਂ ਕੀਤੀ ਨਾ, ਮੇਰੇ ਗਲ ਪੈਣਾ ਸੀ। ਇੱਕ ਦੋਵਾਂ ਰਿਸ਼ਤੇਦਾਰਾਂ ਕੋਲ ਮੰਗੇ ਹੀ ਪੈਸੇ।
ਤੇ ਤੇਰੇ ਦੇ ਜਗ੍ਹਾ ਵੀ ਇਹ ਮੇਰੇ ਗੱਲ ਨਾ ਪੈਣ, ਇਹਨਾਂ ਨੇ ਪੈਣ ਜਾ ਗਿਆ। ਕੰਮ ਵੇਖ ਲੈ ਇਹਨਾਂ ਦੇ, ਪੈਸੇ ਇਹਨਾਂ ਨੇ ਵਰਤਣੇ, ਬਾਹਰ ਇਹਨਾਂ ਦੇ ਮੁੰਡੇ ਨੇ ਜਾਣਾ, ਸਿਆਪਾ ਸਾਡੇ ਗਲ ਪਾਤਾ ਆਣ ਕੇ। ਬੋਲਣਾ ਇੱਕ ਡਿਆ ਵਾ।
ਮੇਰੀ ਗੱਲ ਸੁਣ, ਸਾਨੂੰ ਨਹੀਂ ਲੋੜ ਕਰਜ਼ੇ ਦੀ। ਚੱਲ ਚੱਲੀਏ ਆਪਾਂ, ਵਾਪਸ ਕਰਾਈਏ ਜਾ ਕੇ। ਆਂਦੇ ਮਰ ਜਾ ਕੇ ਪੈਲੀ ਵਿਕ ਜਾਣੀ ਆ ਸਾਰੀ ਸਾਡੀ।
ਉਹ ਮੈਨੇਜਰ ਦੇ ਦਾ ਵਗ ਪਵਾ, ਮੇਰਾ ਥੋੜਾ ਵਾ।
ਤੇ ਲੈ ਫੇਰ ਹੁਣ ਦੱਸ, ਨਿਕਲਿਆ ਨਾ ਪਿਓ ਤੇਰਾ ਠੱਗ ਸਿਰੇ ਦਾ।
ਉਹ ਹੌਸਲਾ ਬਹੁਤ ਕਿਦਾਂ ਡਿਆ
ਮਾਰ ਮਾਰ ਠੱਗੀਆਂ ਹੋਈ ਤਾਂ ਕਈ ਮਾਰਨੇ, ਹੋਰ ਕੀ ਕਰਨਾ ਤੁਸੀਂ?
ਚੱਲ
ਡੈਡੀ ਅੱਗੇ ਵੀ ਏਦਾਂ ਹੀ ਕਰਦਾ ਸੀ।
ਉਹ ਇਹਨੂੰ ਬੋਲਣ ਦੀ ਤਾਂ ਸਿਖਾ ਲਾ ਪਹਿਲਾਂ।
ਆਹੋ,
ਬੋਲਣ ਦੀ ਅਕਲ ਸਿਖਾ ਲਾ, ਸੱਚ ਕਹੀਏ ਫੇਰ ਅਸੀਂ ਗਲਤ ਵਾ।
ਨਾਲੇ ਇਹਨਾਂ ਨੂੰ ਬਾਹਰ ਘੱਲਣ ਡਏ ਆ, ਨਾਲੇ 20 ਸਿਆਪੇ ਮੈਂ ਨਾਲ ਕਰਦੇ
ਉਹ ਤੇਰੇ ਪੈਸੇ ਲੱਗਣੇ ਨੇ, ਕਾਗਜ਼ ਥੋੜਾ ਲੱਗਣੇ ਨੇ।
ਮੈਂ ਕਿਹਾ ਨੂੰ ਘਰ ਕੇ ਤੁਸੀਂ ਬਾਹਰ, ਤੁਸੀਂ ਤਾਂ ਮੇਰਾ ਮਾਰੋ ਘਰ ਵੀ ਵੇਚ ਕੇ ਖਾ ਜਾਣਾ ਵਾ।
ਆ। ਵੇਖ ਇਹਦੇ ਕੰਮ
ਆਹੋ,
ਇਹ ਕੀ ਹੋ ਗਿਆ ਵਾ?
ਹੋਣਾ ਕੀ ਆ, ਆਹ ਗਲ ਪੈਣ ਡਿਆ ਆਣ ਕੇ।
ਕਮ ਸੇ ਕਮ ਸੋਚ ਲਿਆ ਕਰ, ਤੇਰੇ ਪਿਓ ਵਰਗਾ ਵਾ।
ਉਹ ਤਾਈ ਪਿਓ ਮੇਰਾ ਕੰਮ ਤੇ ਕਰ ਲੈ, ਤਾਈ ਚੱਜ ਨਾਲ ਬੋਲਿਆ ਕਰਾਂ।
ਤੇ ਤੁਹਾਡੇ ਨਾਲ ਕਿਹੜੀ ਠੱਗੀ ਮਾਰ ਲਈ ਆ?
ਲੈ ਤੈਨੂੰ ਪਤਾ ਹੀ ਨਹੀਂ ਕਿਹੜੀ ਠੱਗੀ ਮਾਰ ਲਈ ਆ। ਤੁਹਾਡਾ ਸਾਰਾ ਤਾਂ ਰਲ ਮਿਲ ਕੇ ਜੋ ਤੁਸੀਂ ਕਰਦੇ ਸਾਰਾ ਰਲ ਮਿਲ ਕੇ ਹੀ ਕਰਦੇ ਹੋ।
ਚੁੱਪ ਕਰ।
ਚੱਲ ਪੁੱਤ, ਨਾ ਕਰ, ਤੇਰੀ ਮਾਂ ਵਰਗੀ ਕਿਸੇ
ਉਹ ਜਦੋਂ ਉਹਨੇ ਕਾਗਜ਼ ਲਿਆਂਦੇ ਨੇ ਘਰੋਂ, ਤੁਹਾਨੂੰ ਪਤਾ ਹੀ ਹੋਏਗਾ ਕਿ ਚੋਰੀ ਲੈਣ ਦੇ ਨੇ।
ਸਾਨੂੰ ਨਹੀਂ ਪਤਾ ਕੀ ਚੱਲਦਾ।
ਉਹ ਫਿਰ ਤਾਂ ਤੁਸੀਂ ਘਰ 'ਚ ਰਹਿੰਦੇ ਨਾ ਹੋਏ
ਆਹੋ, ਇਹ ਦੱਸਣ ਤੋਂ ਮਨਾ ਕੀਤਾ ਤਾਈ ਨੇ ਵੀ ਦੱਸੀ ਨਾ।
ਇਹਨਾਂ ਨੂੰ ਯਾਰ, ਇਹਨਾਂ ਨੂੰ ਬੰਦਾ ਇਹ ਪੁੱਛੇ ਕਿ ਤੁਸੀਂ ਬਾਹਰਲੇ ਮੁਲਕ ਜਾਣਾ, ਤੁਹਾਨੂੰ ਪੈਸੇ ਚਾਹੀਦੇ ਆ, ਪੈਸੇ ਕਿੱਥੋਂ ਆਉਂਦੇ ਆ ਇਹਨਾਂ ਨੂੰ?
ਨਾ ਹੋ।
ਇਹ ਨਿਆਣੇ ਦੱਸ।
ਪਤਾ ਮੈਨੂੰ ਤਾਂ ਇਹਦਾ ਕਰੇ ਨਹੀਂ ਪਤਾ, ਤੂੰ ਮੈਨੂੰ ਘੱਲਣਾ ਕਿੱਥੇ ਆ? ਤੂੰ ਤਾਂ ਰੁਪਈਆ ਵੀ 1.5 ਲੱਖ ਲੈ ਲਿਆ ਵਾ।
ਉਹ ਕਹਿਣਾ ਕਿ ਖੂਹ ਚ ਤੈਨੂੰ ਸੁੱਟ ਦੇ ਹੀ।
ਐ ਮੇਰੀ ਗੱਲ ਸੁਣ, ਮੇਰੇ ਕਾਗਜ਼ ਪੱਤਰ ਤੇ ਮੇਰਾ ਪਾਸਪੋਰਟ ਵਾਪਸ ਕਰੋ, ਮੈਂ ਕਿਤੇ ਨਹੀਂ ਗਾ ਜਾਣਾ।
ਮੇਰੀ ਸੁਣ ਲਾ ਗੱਲ, ਬੰਦਿਆਂ ਨੂੰ ਬਹੁਤਾ ਬੁੜਕ ਨਾ ਟਿੱਚ ਟਿੱਚ ਕਰੀ ਜਾਂਦਾ ਵਾ।
ਹਾਂ, ਤੇ ਮੇਰੇ ਦੋ ਫਾਰਮ ਦੋ ਉੱਥੇ ਜਿਹੜੇ ਲਏ ਆ,
ਉਹ ਚੱਲ
ਉਹ ਏਦਾਂ ਕਰੋ, ਮਾਰੋ ਹੱਥ ਤੋਂ ਇਹਨਾਂ ਦੇ
ਨਾਲੇ ਠੱਗੀਆਂ ਮਾਰ ਕੇ ਨਾਲੇ ਤੁਸੀਂ ਸੱਚੇ ਹੁੰਦੇ ਹੋ ਤਾਂ
ਇਹਦਾ ਪਾਸਪੋਰਟ ਵੀ ਦੇ ਦਾਂਗੇ, ਇਹਦੇ ਕਾਗਜ਼ ਪੱਤਰ ਵੀ ਦੇ ਦਾਂਗੇ, ਪਰ ਜਿਹੜੇ ਏਜੰਟ ਨੂੰ ਪੈਸੇ ਦਿੱਤੇ ਉਹ ਰੁਪਈਆ ਨਹੀਂ ਮਿਲਣਾ,
ਮਾਰੋ ਮੱਥੇ ਲਿਆ ਕੇ ਨਾਲ।
ਕਿਉਂ ਨਹੀਂ ਮਿਲਣਾ ਰੁਪਈਆ?
ਕਿਉਂ ਮਿਲਣਾ?
ਲੈ ਕਿਉਂ ਗੂਠਾ ਦੇ ਕੇ ਲੈਣਾ ਕਹਿੰਦੇ ਮਿਲਣਾ ਨਹੀਂ ਰੁਪਈਆ।
ਤੂੰ ਲੈ ਲਈ ਜਿਹੜੇ ਤੇਰਾ, ਤੂੰ ਇਹ ਗੁੱਠਾ ਤੈਨੂੰ ਲੈ ਲਈ ਚੰਗਾ।
ਆਹੋ, ਤੁਸੀਂ ਬੁਲਾਓ ਬੰਦਾ, ਕਿਉਂ ਨਹੀਂ ਦੇਣਾ ਭਲਾ? ਬੁਲਾਓ ਮੈਨੂੰ ਬੰਦਾ ਕਿਹੜਾ ਵਾ, ਕੀ ਪਤਾ ਕਿ ਕੋਈ ਬੰਦਾ ਹੈਗਾ ਵੀ ਆ ਕਿ ਨਹੀਂ। ਕੀ ਕਰੀ ਜਾਂਦੇ ਆ ਆਪੇ?
ਚੱਲ ਯਾਰ ਚੁੱਪ ਕਰ, ਤੈਨੂੰ ਮੈਂ ਤੇਰੇ ਗੜੀ ਹੱਥ ਜੋੜਨ ਡਿਆ।
ਮਨਜਿੰਦਰ, ਮੇਰੀ ਸੁਣ ਲੈ ਗੱਲ, ਇਹਨੂੰ ਇੱਥੋਂ ਲੈ ਜਾ, ਨਹੀਂ ਤਾਂ ਮੈਂ ਲੰਮੇ ਪਾ ਕੇ ਉਹ ਗੋਡਾ ਫੇਰਨਾ ਜਿਹੜਾ ਯਾਦ ਕਰੂਗਾ।
ਲੈ ਸੁਣ ਲਾ, ਇਹੋ ਕੰਮ ਰਹਿ ਗਿਆ ਈ, ਉੱਤੋਂ ਠੱਗੀਆਂ ਮਾਰੋ ਤੇ ਨਾਲੇ ਗੋਡੇ ਫੇਰੋ ਹੁਣ।
ਕਿਹੜੀਆਂ ਠੱਗੀਆਂ ਵਾ?
ਹਾਂ, ਆ ਆ ਗਿਆ 1.5 ਲੱਖ ਰੁਪਈਆ, ਹੋਰ ਠੱਗੀ ਨਹੀਂ ਕੀ ਆ?
ਉਹ ਚੱਲ ਕੋਈ ਗੱਲ ਨੀ ਪੁੱਤ, ਜੇ ਕਹਿ ਤੇਰੇ ਪਿਓ ਵਰਗਾ, ਕੋਈ ਗੱਲ ਨੀ ਕੀ।
ਨਾ ਇਹਨੂੰ ਬੋਲਣਾ ਆਉਂਦਾ ਤਾਂ ਗੱਲ ਨਾ ਬਾਤ।
ਡੈਡੀ ਮੇਰੀ ਗੱਲ ਸੁਣਾ, ਤੂੰ ਪਰਦੇ ਨਾ ਪਾ, ਤੈਨੂੰ ਜਿਹੜਾ ਕੰਮ ਕਿਹਾ ਨਾ ਉਹ ਕੰਮ ਕਰਾ। ਜਿੱਦਾਂ ਜਾ ਕੇ ਲਿਮਟ ਪਾਸ ਕਰਵਾਈ ਨਾ, ਉਦਾਂ ਹੀ ਜਾ ਕੇ ਬੰਦ ਕਰਵਾ।
ਉਹ ਚੱਲ ਯਾਰ ਕਰਾ ਦਿੰਨੇ ਆ।
ਆਹੋ,
ਆ ਤੇਰੇ ਪਿਓ ਦਾ ਰਾਜ ਆ ਨਾ, ਤੂੰ ਜਾ ਕੇ ਬੰਦ ਕਰਾਉਣ ਚੱਲ ਜੀਏ।
ਇਹਦਾ ਤਾਂ ਰਾਜ ਨਹੀਂ, ਤੁਹਾਡਾ ਤਾਂ ਰਾਜ ਹੈਗਾ ਹੀ ਆ ਨਾ।
ਤੂੰ ਆਪਣੇ ਪਿਓ ਨੂੰ ਪੁੱਛ ਬੰਦ ਕਰਾਉਣੀ ਕਿ ਨਹੀਂ ਕਰਾਉਣੀ, ਆਪਣੇ ਘਰ ਰੌਲਾ ਪਾਓ।
ਆਹੋ, ਕੀ ਪਤਾ ਕੀ ਕੁ ਲਿਖਵਾ ਲਿਆ ਤੁਸੀਂ ਉੱਥੇ, ਘਰ ਵੀ ਖਾ ਲਿਆ ਹੋਏ ਭਾਈ ਸਾਡਾ ਇਹਨਾਂ ਦਾ।
ਅਸੀਂ ਚੰਗੇ ਚੰਗੇ ਭਲੇ ਜਾਂਦੇ ਆ,
ਚੱਲੀ ਕਾਲਾ ਨਾ ਪਾ ਤੈਨੂੰ।
ਤੈਨੂੰ ਕੀ ਪਤਾ ਲੱਗਣਾ ਵਾ?
ਅਸੀਂ ਆਣ ਕੇ ਕੋਈ ਰੌਲਾ ਸੁਣੂਗਾ ਨਹੀਂ ਕਹਿਣਾ ਕਿਸੇ ਨੇ।
ਉਹ ਕੋਈ ਗੱਲ ਨੀ, ਕਾਲਾ ਨਾ ਪੈ।
ਲੜਨਾ ਉਹ ਲੜਨਾ ਤੇ ਆਪਣੇ ਘਰ ਲੜੋ ਜਾ ਕੇ, ਸਾਡੇ ਘਰ
ਗੋਲਾ ਸੋਨਾ ਲੋਕਾਂ ਨੂੰ ਸੋਨਾ ਕਿਉਂ ਨੀਗਾ?
ਉਹ ਜਾ ਪੁੱਤ, ਹੋ ਜਾ ਆ ਜਾ।
ਤਮਾਸ਼ਾ ਲਾਤਾ ਤੁਸੀਂ ਯਾਰ।
ਐਵੇਂ ਆਖਾਂ ਗੱਡੀਆਂ 'ਚ ਘੁੰਮਦੇ ਏਦਾਂ, ਠੱਗੀਆਂ ਮਾਰ ਮਾਰ ਗੱਡੀਆਂ 'ਚ ਘੁੰਮਣ
ਜਾ ਜਾ
ਚੱਲ ਕੋਈ ਗੱਲ ਨੀ ਯਾਰ, ਆ ਜਾ, ਆ ਜਾ।
ਇਹਨੇ ਕਰੋਨਾ ਦਾ ਹੱਲ ਜਾ ਕੇ ਥਾਣੇ ਮੇਰੇ ਕੋਲ ਬੜੇ ਲਾ ਆਹੋ, ਪੁਲਿਸ ਕਰਾਊਗੀ ਆਪੇ ਮੇਰੇ ਕੋਲ ਵੀ ਬੜਾ ਹੈਗਾ ਇਲਾਜ, ਕੋਈ ਗੱਲ ਨਹੀਂ।
ਓਏ ਆ ਗਿਆ ਪੁੱਤਾ, ਬੋਲੀ ਜਾਣੇ, ਆ ਜਾ, ਕੋਈ ਗੱਲ ਨੀ, ਕਰ ਲਾਂਗੇ, ਆ ਜਾ। ਓ ਯਾਰ ਉਹ ਮੇਰੀ ਗੱਲ ਸੁਣ ਲਾ, ਉਹ ਇਸ ਤਰ੍ਹਾਂ ਥੋੜਾ ਕੋਈ ਹੁੰਦਾ ਵਾ ਪੁੱਤ।
ਹਾਂ। ਉਹ ਡੈਡੀ, ਤੂੰ ਸਾਰੀ ਜ਼ਿੰਦਗੀ ਝੁੱਡੂ ਬਣਿਆ ਰਹਿਣਾ ਈ।
ਉਹ ਮੇਰੀ ਗੱਲ ਸੁਣ, ਹਾਂ ਗੱਲ ਨਹੀਂ ਕੀ ਪੁੱਤ, ਉਹ ਫੇਰ ਵੀ ਸਿਆਣਾ ਪੈਣਾ ਵਾ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਠੀਕ ਨੀ?
ਆਹੋ, ਤੈਨੂੰ ਨਹੀਂ ਪਤਾ ਲੱਗਣਾ, ਅਗਲਿਆਂ ਨੇ ਘਰ ਵੀ ਲਿਖਾ ਲਿਆ ਹੋਣਾ ਤੇਰੇ ਕੋਲ। ਸਿਆਣਾ ਪਿਆਣਾ ਆ, ਸਿਆਣਿਆਂ ਬਿਆਣਾ ਵਾਲੇ ਕੰਮ ਵਾ।
ਉਹ ਕੋਈ ਗੱਲ ਨੀ, ਮੈਂ ਪੈਸੇ ਲੈ ਲੂੰਗਾ, ਮੈਨੂੰ ਜਾਚ ਵਾ ਕਿੱਥੋਂ ਲੈਣੇ ਆ।
ਪੈਸੇ ਲੈਣੇ ਆ, ਨਹੀਂ ਤੇ ਮੈਂ ਥਾਣੇ ਜਾ ਕੇ ਰਿਪੋਰਟ ਕਰਾਉਂਗਾ ਹੁਣ ਵੇਖੀ।
ਆਹੋ, ਤੂੰ ਤੇ ਉਹੀ ਗੱਲ ਕਾਹਲਾ ਹੀ ਪੈ ਜਾਨਾ। ਉਹ ਨਹੀਂ ਨਹੀਂ, ਥਾਣੇ ਨਹੀਂ ਜਾਈਦਾ ਪੁੱਤ, ਆਪਣਾ ਆਪਣੇ ਭੈਣ ਭਰਾ ਵਾ, ਜੇ ਥਾਣੇ ਜਾਵਾਂਗੇ ਨਾ ਤੇ ਸਾਡੀ ਬੇਇੱਜ਼ਤੀ ਹੋਣੀ ਹੈ, ਲੋਕਾਂ ਕਹਿਣਾ ਲੈ ਭਰਾ ਨੇ ਪਾਸਪੋਰਟ ਲਿਆ ਸੀ ਉਹਨੂੰ ਖੜਨ ਵਾਸਤੇ।
ਆਹੋ, ਆਪਣੇ ਵਾਲਾ ਕੰਮ ਨਹੀਂ ਰਹਿ ਗਿਆ। ਸਾਨੂੰ ਬਿਨਾਂ ਪੁੱਛੇ ਸਾਡਾ ਇੰਨਾ ਕੰਮ। ਮੈਂ ਨਹੀਂ ਜਾਣਾ, ਨਹੀਂ ਤੇ ਆਪੇ ਆਣ ਕੇ ਅੰਦਰ ਬਹਿ ਕੇ ਜੇ ਭਰਾ ਕਹਿਣ ਡਿਆ ਵਾ ਨਾ, ਤੇ ਆਪੇ ਆਣ ਕੇ ਸਮਝਾ ਲਈ ਤੇ ਆਪੇ ਗੱਲ ਕਰ ਲਈ, ਜੇ ਕਿੰਨਾ ਗੱਲ ਨਾ ਵਧੇ, ਨਹੀਂ ਤੇ ਮੈਂ ਥਾਣੇ ਜਾਣਾ ਹੀ ਆ।
ਉਹ ਮੇਰੀ ਗੱਲ ਸੁਣਾ, ਹੌਸਲੇ ਨਾਲ ਪੁੱਤ ਸਾਰੇ ਕੰਮ ਹੋਏ, ਤੇ ਜੇ ਹੁਣ ਮੈਂ ਵੀ ਉੱਥੇ ਕਾਹਲਾ ਪੈ ਜਾਂਦਾ ਨਾ, ਤੇ ਉਹਨਾਂ ਕਹਿਣਾ ਨਹੀਂ ਦਿੰਦੇ, ਤੇ ਫਿਰ ਕੀ ਕਰਦੇ?
ਕਿਉਂ ਨਹੀਂ ਦਿੰਦੇ ਫਿਰ? ਪੁਲਿਸ ਕਾਹਦੇ ਲਈ ਹੁੰਦੀ ਆ?
ਅਸੀਂ ਕੋ ਲਿਖਾਇਆ ਵਾ ਉਹਨਾਂ ਕੋ?
ਪੁਲਿਸ ਕਾਹਦੇ ਲਈ ਹੁੰਦੀ ਆ?
ਉਹ ਪੁਲਿਸ ਨੇ ਵੀ ਲਿਖਿਆ ਵੇਖਣਾ ਸੀ
ਬੈਂਕ ਵਾਲਾ ਮੇਰਾ ਯਾਰ ਹੀ ਆ ਮੁੰਡਾ, ਠੀਕ ਆ, ਉਹਨੇ ਸਾਰਾ ਕੁਝ ਦੱਸ ਦੇਣਾ, ਉਹਨੇ ਦੱਸਿਆ ਮੈਨੂੰ ਸਾਰਾ ਕੁਝ।
ਯਾਰ ਵਾ ਇੱਥੇ ਤੇਰਾ। ਚੱਲ ਹੁਣ ਮਾਨ ਨਾ ਹਾਂ, ਬਹੁਤੀ ਜਾ ਕੇ ਗੱਲਾਂ ਨਾ ਕਰੀਂ, ਆਖੀ ਕਹਿੰਦਾ ਚਾਚਾ ਤਾਇਆ ਮੰਨ ਗਿਆ ਵਾ।
ਆਹੋ, ਮੈਨੂੰ ਬੈਂਕ ਵਾਲੇ ਨੇ ਕਹਿਤਾ ਸੀ, ਆਂਦਾ ਲੱਗਦਾ ਮੈਨੂੰ ਚਲਾਕ ਹੀ ਉਹ ਬੰਦਾ,
ਉਹ ਚਲਾਕ ਤੇ ਹੈਗਾ, ਹੁਣ ਛੱਡ ਪਰੇ ਯਾਰ, ਤੈਨੂੰ ਮੈਂ ਦੱਸਣ ਡਿਆ ਗੱਲ।
ਤੇ ਤੂੰ ਵੀ ਚਲਾਕ ਬਣ ਜਾ।
ਉਹ ਯਾਰ ਤੈਨੂੰ ਮੈਂ ਕੀ ਦੱਸਾਂ ਯਾਰ, ਮੈਂ ਤਾਂ ਪੁੱਤ ਤੇਰੇ ਕਰਕੇ ਸਾਰੇ ਕੰਮ ਕੀਤੇ।
ਹਾਏ ਹਾਏ, ਮੇਰਾ ਤਾਂ ਸਿਰ ਨਹੀਂ ਤਾਂ ਹੋਣ ਡਿਆ, ਕੀ ਕਰਾਂ ਮੈਂ? ਉਹ ਪਤਾ ਕਿੱਦਾਂ ਦੇ ਪਿਓ ਪੁੱਤ, ਜੇ ਦੁਆਲੇ ਹੋ ਗਏ ਤੇ ਕੀ ਕਰਾਂਗੇ? ਮੈਨੂੰ ਤਾਂ ਸੱਚੀ ਸਮਝ ਨਹੀਂ ਆਉਂਦੀ, ਐਡੀ ਬੇਈਮਾਨੀ, ਇੰਨੀ ਨੀਤ ਮਾੜੀ, ਮੈਂ ਕਦੀ ਸੋਚਿਆ ਵੀ ਨਹੀਂ। ਆਪਾਂ ਐਵੇਂ ਭੋਲੇ ਬਣ ਗਏ, ਯਕੀਨ ਕਰ ਲਿਆ ਨਖੱਤੇ ਸ਼ਰੀਕਾਂ ਤੇ।
ਕੀ ਗੱਲ ਮੰਮੀ, ਐਵੇਂ ਕਿਉਂ ਰੋਈ ਜਾਣ ਡੇ ਤੁਸੀਂ ਹੁਣ?
ਪੁੱਤ ਬਹਿ ਜਾ।
ਕਿਉਂ ਖਪਦੇ ਜੇ?
ਖਪਾਨਾ ਤੇ ਕੀ ਕਰਾਂ, ਤੇਰਾ ਪਿਓ ਤੇ ਗਏ ਆ ਨਾ ਸਨੀ, ਤੇ ਮੇਰਾ ਧਿਆਨ ਹੁਣ ਉਹਨਾਂ ਵਿੱਚ ਹੀ ਆ। ਉਹ ਪਿਓ ਪੁੱਤ ਦੋਵੇਂ ਪਤਾ ਕਿੱਦਾਂ ਵਾ, ਹੈ ਐ ਪੈ ਜਾਂਦੇ ਦੋਵੇਂ ਪੌੜ ਚੁੱਕ ਕੇ ਉਹਨਾਂ ਨੇ ਪੈ ਜਾਣਾ ਇਹਨਾਂ ਨੂੰ, ਇਹਨਾਂ ਦਾ ਛੱਡਣਾ ਫੱਕਾ ਨਹੀਂਗਾ। ਨਹੀਂ ਉਹਨੇ ਮੰਨਣਾ ਹੀ ਨਹੀਂ ਪਹਿਲੀ ਗੱਲ ਤੇ ਵੀ ਮੈਂ ਆਹ ਕੰਮ ਕੀਤਾ ਵਾ। ਵੇਖੀ ਸਹੀ, ਤੇ ਜਿਹੜੀ ਤੁਹਾਡੀ ਤਾਈ ਆ ਉਹ ਉਹਦਾ ਵੀ ਸਿਰਾ।
ਦੱਸ ਮੰਮੀ, ਤੁਸੀਂ ਕੋਈ ਇੱਥੇ ਖਪੀ ਜਾਣ ਡੇ ਜੇ, ਹੁਣ ਆਉਣਗੇ ਤੇ ਪਤਾ ਲੱਗੂਗਾ ਨਾ ਵੀ ਕੀ ਬਣਿਆ ਉੱਥੇ ਤੇ ਕੀ ਨਹੀਂ।
ਖਪਾ ਨਾ ਤੇ ਕੀ ਕਰਾਂ ਪੁੱਤ, ਜਦੋਂ ਐਡਾ ਵੱਡਾ ਧੋਖਾ ਹੋ ਜਾਏ ਉਹ ਬੰਦਾ ਖਪੂਗਾ ਤੇ ਕੀ ਕਰੂ? ਇੰਨਾ ਯਕੀਨ ਪੁੱਤ ਆਪਾਂ ਕਰ ਲਿਆ ਸ਼ਰੀਕਾਂ ਤੇ।
ਮੰਮੀ, ਖੱਪ ਕੇ ਵੀ ਕੀ ਕਰ ਲੈਣਾ ਆਪਾਂ? ਤੁਸੀਂ ਕਿਉਂ ਇਦਾਂ ਡੇ ਜੇ ਕਰਨ?
ਆਪਾਂ ਹੀ ਲੱਭੇ ਇਹਨਾਂ ਨੂੰ। ਅਸੀਂ ਤੇ ਮਾਂ ਕਰਕੇ ਆਪਣੇ ਬੱਚੇ ਦਾ ਡੇ ਹੀ ਕਰਨ ਵੀ ਚੱਲ ਵਿਚਾਰੇ ਦਾ ਗੋਹੇ ਤੋਂ ਛੁਟਕਾਰਾ ਹੋ ਜਾਊਗਾ।
ਪਰ ਮੰਮੀ, ਹੁਣ ਸਾਨੂੰ ਇਹ ਥੋੜਾ ਪਤਾ ਹੀ ਵੀ ਉਹ ਇਦਾਂ ਨਿਕਲਣਗੇ।
ਹੱਦ ਹੋ ਗਈ ਇਹਨਾਂ ਵਾਲੀ। ਨਹੀਂ ਮੈਂ ਹੀ ਤੇਰੇ ਪਿਓ ਨਾਲ ਚੱਲ ਜਾਂਦੀ, ਮੁੰਡੇ ਨੂੰ ਮੈਂ ਨਾ ਹੀ ਘਲਾਉਂਦੀ। ਮੈਨੂੰ ਨਾ ਯਕੀਨ ਨੀਗਾ ਇਹਨਾਂ ਪਿਓ ਪੁੱਤਾਂ ਤੇ।
ਦੱਸ ਮੰਮੀ, ਜੇ ਤੁਸੀਂ ਚੱਲ ਜਾਂਦੇ ਤੇ ਕੀ ਪਤਾ ਉੱਥੇ ਕੀ ਹੋਰ ਕੁਛ ਵਾਧਾ ਹੋ ਜਾਣਾ ਸੀਗਾ।
ਮੈਨੂੰ ਤੇ ਇਹ ਆ ਕਿ ਮੁੰਡੇ ਨੂੰ ਨਾ ਕੁਛ ਕਰ ਦੇਣਾ।
ਨਹੀਂ ਕਰਦੇ ਕੁਛ ਮੰਮੀ।
ਉਹਨੇ ਬੋਲ ਪੈਣਾ ਵਾ, ਮੈਨੂੰ ਸਨੀ ਦੀ ਆਦਤ ਦਾ ਪਤਾ ਵਾ, ਗੁੱਸੇ 'ਚ ਗਿਆ ਵਾ, ਕਈ ਕੁਛ ਬੋਲਣਾ ਉਹਨੇ ਤੇ ਉਹਨਾਂ ਕੋ ਜਰਿਆ ਨੀ, ਉਹਨੇ ਖੱਤਿਆ ਕੋ ਜਾਣਾ।
ਤੇ ਹੁਣ ਮੰਮੀ ਉਹਨੇ ਬੋਲਣਾ ਤੇ ਹੈਗਾ ਵਾ, ਹੁਣ ਕਿੰਨਾ ਕੁਛ ਹੋ ਗਿਆ ਵਾ।
ਮੈਂ ਨਾਲ ਜਾਂਦੀ ਤੇ ਮੈਂ ਵੇਖ ਕੇ ਹਟਾ ਲੈਂਦੀ ਜਾਂ ਕੁਛ ਕਰਦੀ। ਮੈਂ ਐਵੇਂ ਘਰ ਬਹਿ ਗਈ, ਮੈਨੂੰ ਵੀ ਨਾਲ ਹੀ ਜਾਣਾ ਚਾਹੀਦਾ ਸੀਗਾ।
ਨਹੀਂ ਮੰਮੀ, ਚੱਲ ਕੋਈ ਨਹੀਂ, ਹੁਣ ਤੁਸੀਂ ਚੁੱਪ ਕਰੋ ਨਾ, ਇੰਨਾ ਨਾ ਬੋਲੋ ਹੁਣ ਤੁਸੀਂ, ਮੁੜ ਕੇ ਬਿਮਾਰ ਪਾਓਗੇ।
ਪਰ ਐਡਾ ਬੇਈਮਾਨ, ਇੰਨਾ ਬੇਈਮਾਨ ਕੋਈ ਹੋ ਸਕਦਾ ਵਾ? ਭਰਾ ਨੂੰ ਭਰਾ ਖਾਣ ਡਿਆ, ਵੇਖੋ ਇਹ।
ਤੇ ਗਲਤੀ ਮੰਮੀ ਸਾਡੀ ਆ ਨਾ, ਜਿਹੜਾ ਅਸੀਂ ਯਕੀਨ ਕਰ ਲਿਆ ਉਹਨਾਂ ਤੇ।
ਗਲਤੀ ਸਾਡੀ ਨੀ ਪੁੱਤ, ਗਲਤੀ ਤੇਰੇ ਪਿਓ ਦੀ ਆ, ਜਿਹਨੇ ਇਹ ਸੋਚਿਆ ਮੇਰਾ ਖੂਨ ਦਾ ਰਿਸ਼ਤਾ ਵਾ, ਮੇਰਾ ਆਪਣਾ ਭਰਾ ਵਾ, ਮੇਰੇ ਨਾਲ ਮਾੜਾ ਕਰੂਗਾ। ਪਰ ਵੇਖ ਲਾ, ਸੱਪ ਵਾਂਗੂ ਡੰਗਿਆ ਈ ਉਹ।
ਪਰ ਡੈਡੀ ਸਾਡੇ ਦਾ ਤੇ ਨੀ ਨਾ ਕੋਈ ਕਸੂਰ ਆ ਮੰਮੀ, ਹੁਣ ਉਹ ਤੇ ਭੋਲੇ ਪੰਛੀ ਆ, ਹੁਣ ਉਹ ਵੀ ਕੀ ਕਰਨ, ਜਿੱਦਾਂ ਉਹਨਾਂ ਨੇ ਕਿਹਾ ਉਹ ਫਸ ਗਏ ਉਹਦੇ।
ਅੱਜ ਕੱਲ ਪੁੱਤ, ਆ ਜਿਹੜਾ ਸਮਾਂ ਜਾਣ ਡਿਆ ਤੇ ਭੋਲਿਆਂ ਦਾ ਹੈਗਾ ਵਾ। ਮੈਂ ਤੇਰੇ ਪਿਓ ਨੂੰ ਬਥੇਰਾ ਅੰਦਰੇ ਅੰਦਰ ਸਮਝਾਉਂਦੀ ਸੀਗੀ ਵੀ ਬਚ ਜਾ ਇਹਨਾਂ ਸ਼ਰੀਕਾਂ ਕੋ, ਬਚ ਜਾ, ਇਹਨਾਂ ਤੈਨੂੰ ਖਾ ਲੈਣਾ ਈ ਓ। ਉਹਨਾਂ ਨੂੰ ਹੋਰ ਨਹੀਂ ਕੋਈ ਤਰੀਕਾ ਲੱਭਾ ਤਾਂ ਉਹਨਾਂ ਨੇ ਮੁੰਡੇ ਦੇ ਕਰਕੇ ਵੇਖ ਲਾ ਫਸਾ ਲਿਆ ਈ ਉਹਨੂੰ, ਤੇ ਚੁੱਪ ਕਰਕੇ ਗਰੀਬ ਦੇ ਸਾਈਨ ਕਰਾ ਲਏ ਤੇ ਲਿਮਟਾਂ ਬਣਵਾਤੀਆਂ ਸਾਡੇ ਸਿਰ ਤੇ ਜਿਹੜੇ ਤਗੜੀਆਂ, ਆਪਾਂ ਕਿੱਦਾਂ ਲਾਉਣੀਆਂ ਵਾ?
ਚੱਲ ਮੰਮੀ, ਨਾ ਇੰਨੀ ਟੈਨਸ਼ਨ ਲੈ, ਕੋਈ ਨੀ, ਹੁਣ ਆਉਂਦੀ ਆ ਪਤਾ ਲੱਗਦਾ ਵੀ ਕੀ ਆਂਦੇ ਆ, ਹੁਣ ਪੈਸੇ ਉਹਨਾਂ ਨੇ ਕਢਾਏ ਆ ਨਹੀਂ ਕਢਾਏ, ਕੀ ਕੀਤਾ ਵਾ ਹਨਾ।
ਪਿਓ ਤੇਰਾ ਤੇ ਕਹਿੰਦਾ ਮੈਂ ਨਹੀਂ ਕਢਾਏ।
ਆ ਵੇਖ ਲੋ, ਅਜੇ ਵੀ ਰੌਲਾ ਪਾਉਣ ਡਿਆ ਜੀ।
ਉਹ ਇਹਨੂੰ ਕਿਹੜੀ ਅਕਲ ਆ?
ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਵੀ ਗੱਲ ਹੋਈ ਕੀ ਏ, ਆ ਕੀ ਚੱਕਰ ਵਾ?
ਉਹ ਯਾਰ ਗੱਲ ਕਾਹਦੀ ਹੋਣੀ ਆ?
ਬਹੁ ਇੱਥੇ।
ਹੋਣਾ ਸਵਾਹ ਵਾ ਯਾਰ। ਮਨਜਿੰਦਰ ਆਣ ਕੇ ਰੋਂਦਾ ਸੀ, ਆਂਦਾ ਇਹਨੂੰ ਬਾਹਰ ਘੱਲਣਾ ਵਾ।
ਉਹ ਘੱਲਣਾ ਤੇ ਆਪਣੇ ਸਿਰ ਤੋਂ ਘੱਲਣ, ਸਾਡੇ ਘਰ ਐਵੇਂ ਸਿਆਪਾ ਪਾਤਾ ਏ।
ਮੁੜ ਕੇ ਮੈਨੂੰ ਆਂਦਾ ਵੀ ਮਦਦ ਕਰ, ਤੇ ਮੈਂ ਕਿਹਾ ਮੈਂ ਮਦਦ ਕਿੱਥੋਂ ਕਰਨੀ ਆ ਹੁਣ, ਠੀਕ ਆ ਕਿ ਨਹੀਂ? ਤੇ ਮੈਂ ਕਿਹਾ ਚੱਲ ਇਹ ਆ ਵੀ ਤੂੰ ਆਹ ਕੰਮ ਕਰ ਲਾ, ਤੇ ਉੱਥੋਂ ਦਾ ਉਹ ਮੱਝਾਂ ਦਾ ਕਰਜ਼ਾ ਦਵਾਤਾ ਇਹਨੂੰ।
ਦਵਾਓ ਹੋਰ ਆ, ਚੰਗਾ ਮੁੱਲ ਪਾ ਕੇ ਗਏ ਨੇ।
ਤੇ ਆਣ ਕੇ ਤਾਂ ਸਾਡੇ ਨਾਲ ਲੜਨ ਡਏ ਆ, ਸਾਨੂੰ ਵੀ ਪਤਾ ਸੀ। ਮੈਂ ਫੇਰ ਤਰਸ ਕੀਤਾ ਵੀ ਚੱਲ ਭਰਾ ਭਤੀਜਾ ਵਾ ਦੋਵੇਂ, ਤੇ ਕਿਤੇ ਵੀ ਰੋਟੀ ਖਾਣ ਜੋਗੇ ਹੋ ਜਾਂਗੇ।
ਜਿਹੜਾ ਪਤਾ ਤੈਨੂੰ ਤੇਰਾ ਟੱਬਰ ਏਦਾਂ ਦਾ ਤੇ ਕਿਉਂ ਸਾਥ ਦਿੰਨਾ ਵਾ?
ਉਹ ਮੈਂ ਹੁਣ ਕਿਹੜਾ ਸਾਥ ਦੇਣਾ ਵਾ?
ਫੇਰ ਦਿਓ ਗਾਂਹ ਸਾਥ ਕਿ ਜਿੰਨਾ ਦਿੱਤਾ ਜਾਂਦਾ।
ਹੁਣ ਵੇਖਿਆ ਇਹਨਾਂ ਨੇ ਸਾਰੇ ਪਿੰਡ 'ਚ ਢੰਡੋਰਾ ਫੇਰਨਾ ਵਾ।
ਯਾਰ ਫੇਰੀ ਜਾਣ ਜਿੱਥੇ ਫੇਰਦੇ ਆ,
ਉੱਪਰ ਡੈਡੀ ਬੇਇੱਜ਼ਤੀ ਸਾਡੀ ਵੀ ਇਹ ਨਾਲ।
ਜਦੋਂ ਹੁਣ ਬਰੋਬਰ ਹੀ ਕਰਨੇ ਤੇ ਕਰੀਏ ਕੀ ਦੱਸ?
ਮੇਰਾ ਜਿਗਰ ਦਾ ਚਪੇੜ ਮਾਰਾਂ, ਕਿੱਦਾਂ ਬਾਰ-ਬਾਰ ਠੱਗ ਠੱਗੇ।
ਝਾਕਾ ਨੀ ਨਾ ਹੈਗਾ।
ਆ ਜੋ ਕੁਝ ਹੈਗਾ ਨਾ ਇਹਨਾਂ ਦਾ ਕਾਗਜ਼ ਕੂਗਜ਼ ਫੜਾ ਕੇ ਆ ਉਹਨਾਂ ਦੇ ਮਾਰੋ ਮੱਥੇ।
ਸੁੱਟਦੇ ਨੇ ਇਹਨਾਂ ਦੇ ਅੱਗੇ, ਕੋਈ ਨਹੀਂ।
ਆਹੋ, ਮੁੰਡਾ ਬਾਹਰ
ਤੂੰ ਨਾ ਕੋ ਮਾੜੀ ਚੰਗੀ ਕਰੀ, ਕੋਈ ਗੱਲ ਨਹੀਂ, ਕਹਿਣ ਦੇ ਜੋ ਕਹਿੰਦੇ ਆ, ਲੋਕਾਂ ਨੂੰ ਪਤਾ ਹੀ ਹੈ ਸਾਰਾ ਕਿੰਨੀ ਕਹੀਂ ਠੱਗੀ ਮਾਰਨ ਡਏ ਆ।
ਗੱਲਾਂ ਤੇ ਕਰਨ ਨੂੰ ਮੈਨੂੰ ਵੀ ਬਥੇਰੀਆਂ ਆਉਂਦੀਆਂ ਸੀ, ਪਰ ਮੈਂ ਨੱਬ ਤੋਂ ਝੱਕਦੀ ਵੀ ਜੇ ਕਿਤੇ ਉਹ ਬਾਹਰ ਨਿਕਲ ਆਈ ਤੇ ਕੀ ਸੋਚੂਗੀ ਨਿਆਣੀ।
ਉਹ ਚੱਲ ਠੰਡੀ ਰਹਿ, ਅੱਗੇ ਉਹ ਬੜਾ ਰੌਲਾ ਪਾਉਣ ਡਿਆ, ਮੁੜ ਕੇ ਤੁਸੀਂ ਵੀ ਸਾਰਾ ਪਾਉਣ ਡਿਆ ਪੈਂਦੇ, ਚੰਗੇ ਲੱਗੀਦਾ ਵਾ।
ਇੱਥੇ ਜਾਂਦਾ ਤੇ ਤਾਂ ਹੀ ਜੇ ਦੋ ਚਾਰ ਕੰਨਾਂ ਤੇ ਝਾੜਦੀ ਇਹਦਿਆਂ ਦੇ ਹੈ ਕੀ ਇਹ ਨੰਗੀ ਜਿਹਾ।
ਅੱਜ ਆਏ ਨੇ, ਗਾਂਹ ਨਹੀਂ ਆਉਣੇ ਚਾਹੀਦੇ ਇੱਥੇ, ਤੇ ਨਾ ਤੁਸੀਂ ਜਾਣਾ ਇਹਨਾਂ ਨਾਲ।
ਮੈਂ ਏਜੰਟ ਕੋਲ ਜਾ ਕੇ ਨਾ ਇਹਨਾਂ ਦੇ ਕਾਗਜ਼ ਪੱਤਰ ਤੇ ਪਾਸਪੋਰਟ ਲਿਆ ਕੇ ਇਹਨਾਂ ਦੇ ਅੱਗੇ ਸੁੱਟ ਦੇਣਾ ਵਾ, ਠੀਕ ਆ ਕਿ ਨਹੀਂ?
ਕਰੋ ਕਰੋ ਸਾਰਾ ਇਹਨਾਂ ਨਾਲ ਬੰਦ ਜੋ ਕੁਝ ਹੈਗਾ ਵਾ।
ਤੇ ਬਿਲਕੁਲ ਇਹਨਾਂ ਨਾਲ ਆਉਣ ਜਾਣ ਵਰਤੋਂ ਭਾਜੀ ਬੰਦ, ਨਾ ਕੋਈ ਆਵੇ ਤੇ ਨਾ ਕੋਈ ਜਾਵੇ।
ਉਹ ਤੁਸੀਂ ਨਹੀਂ ਹਟ ਸਕਦੇ, ਜਿੰਨਾ ਮਰਜ਼ੀ ਉਹ ਰੌਲੀ ਪਾਉਂਦੇ ਆ, ਤੁਸੀਂ ਫਿਰ ਸੱਕੇ ਬਣਦੇ ਜੇ ਜਾ ਕੇ।
ਉਹ ਜਦੋਂ ਆਣ ਕੇ ਰੋਂਦੇ ਆ ਵੀ ਸਾਡੇ ਨਾਲ ਤੁਰ, ਫਿਰ ਕਰੇ ਬੰਦਾ ਕੀ?
ਤੇ ਰੋਂਦੇ ਰਹਿਣ ਦੋ।
ਉਹਨੂੰ ਕਹ ਪਹਿਲਾਂ ਆਪਣੇ ਜੀਆਂ ਨੂੰ ਤੇ ਪੁੱਛੇ ਕਰੇ,
ਇਹੋ ਤੇ ਗੱਲ ਵਾ, ਕੀ ਪਤਾ ਜੀਆਂ ਨੂੰ ਪੁੱਛਦਾ ਕਿ ਨਹੀਂ ਪੁੱਛਦਾ, ਭੱਜ ਆਉਂਦਾ ਇੱਧਰ ਨੂੰ।
ਜਦੋਂ ਲੋੜ ਪੈਂਦੀ ਉਦੋਂ ਆਇਆ ਨੂੰ, ਉਹੋ ਜਿਹੇ ਉਹ ਜਾ ਚੱਲ ਜਾ, ਜਦੋਂ ਮਤਲਬ ਨਿਕਲ ਗਿਆ ਫਿਰ ਸਾਡੇ ਗਲ ਪੈਂਦੇ ਨੇ।
ਨਾਲੇ ਇਹ ਜਿਹੜਾ ਇਹਦਾ ਚਾਚਾ ਉਹ ਸਟੈਂਡ ਲੈਣ ਵਾਲਾ ਹੈਗਾ ਵਾ।
ਉਹ ਚੱਲ ਯਾਰ ਜੋ ਹੋ ਗਿਆ ਵਾ, ਗੱਲ ਮੁੱਕੀ। ਕਰਜ਼ਾ ਇਹਨਾਂ ਦਾ ਵਾ, ਸਾਡੇ ਵੱਲੋਂ ਮੁੜ ਕੇ ਲੈਣ ਤੇ ਭਾਵੇਂ ਨਾ ਲੈਣ, ਠੀਕ ਆ ਕਿ ਨਹੀਂ? ਤੇ ਜਿਹੜੇ ਪੈਸੇ ਏਜੰਟ ਨੂੰ ਗਏ ਉਹ ਥੋੜਾ ਮਿਲਣੇ ਹੁਣ, ਗੱਲ ਮੁੱਕੀ। ਅਗਲੇ ਨੇ ਕਹਿਣਾ ਵੀਜ਼ਾ ਲਾਓ,
ਆਹੋ, ਉਹਨਾਂ ਦਾ ਕਹਿਣਾ ਹੀ ਇਹਦੇ।
ਠੀਕ ਆ ਕਿ ਨਹੀਂ?
ਮਾਸਾ ਮੁੰਡੇ ਨੂੰ ਤੇ ਬੋਲਣਾ ਨਹੀਂ ਆਉਂਦਾ ਵੀ ਕੋਈ ਵੱਡਾ ਨਿੱਕਾ ਵਾ, ਓਦਾਂ ਦਾ ਮਨਜਿੰਦਰ ਵਾ। ਤੇ ਜੇ ਤੂੰ ਆਉਣ ਲੱਗਾ ਤਾਂ ਉਹਨੂੰ ਕੋਈ ਵੱਢ ਕੇ ਲਿਆ, ਸਮਝਾ ਕੇ ਲਿਆ, ਅਸੀਂ ਵੀ ਘਰ ਨੂੰਹ ਵਾਲੇ।
ਚੱਲ ਜਾ, ਜਾ ਕੇ ਤੇ ਉਹਨਾਂ ਨੂੰ ਮੱਝਾਂ ਨੂੰ ਮਾੜਾ ਮੋਟਾ ਪਾਣੀ ਧਾਣੀ ਤੇ ਡਾਹੜ, ਢਾਈਆਂ ਫੁਰਕਣ ਡਈਆਂ ਵਾ।
ਚੱਲ ਤੂੰ ਨਾ ਪੁੱਤ ਮੇਰਾ ਫਿਕਰ ਕਰੀ।
ਸਮਝ ਨਹੀਂ ਲੱਗਣ ਡਈ, ਮੈਂ ਰੁਪਿੰਦਰ ਦੇ ਸਾਹਮਣੇ ਗੱਲ ਨਹੀਂ ਕੀਤੀ ਕਿ ਆਹ ਜਿਹੜਾ ਸੰਨੀ, ਇਹਨੂੰ ਕਿੱਥੋਂ ਪਤਾ ਲੱਗ ਗਿਆ ਵਾ?
ਉਹ ਜਿਹੜਾ ਮਨਜਿੰਦਰ ਵਾ, ਉਹਨੇ ਦੱਸ ਦਿੱਤਾ ਹੋਣਾ ਵਾ। ਉਹ ਏਦਾਂ ਦਾ ਹੀ ਆ, ਉਹਨੂੰ ਨਹੀਂ ਪਤਾ ਪੁਤਾ ਲੱਗਦਾ ਹੈਗਾ।
ਹੈਗਾ ਲਾਈ ਲੱਗ ਹੀ ਆ।
ਸਾਡੇ ਲਾਗੇ ਸਾਡਾ ਤੇ ਨਿਆਣਿਆਂ ਲਾਗੇ ਜਾ ਕੇ ਨਿਆਣਿਆਂ ਦੇ ਬਣ ਜਾਂਦਾ।
ਉਹਦਾ ਇੱਕ ਗੱਲ ਆ, ਉਹ ਪੱਕਾ ਬੜਾ ਸੀ, ਉਹ ਤੇ ਆਂਦਾ ਸੀ ਮੈਂ ਇਹਨਾਂ ਨੂੰ ਦੱਸਣਾ ਨਹੀਂਗਾ। ਪਤਾ ਨਹੀਂ ਵੀ ਇਹ ਸੂਹ ਪਤਾ ਨਹੀਂ ਕਿੱਥੋਂ ਨਿਕਲੀ ਆ।
ਤੇ ਹੋਰ ਉਹਨੂੰ ਸੁਪਨਾ ਤਾਂ ਆ ਹੀ ਨਹੀਂ ਗਿਆ। ਹੁਣ ਮੇਰੀ ਗੱਲ ਸੁਣੋ, ਹੁਣ ਤਾਂ ਮੁੰਡਾ ਚਲ ਗਿਆ ਆ ਵੀ ਚੰਗਾ, ਮੈਨੂੰ ਤੇ ਇਹ ਫਿਕਰ ਪਿਆ ਵੀ ਜਿਹੜੇ ਸਾਡੇ ਉਹ ਕਿੱਦਾਂ ਨਵੇਂ ਪੁਰਾਣੇ ਹੋਣਗੇ।
ਕੰਮ ਬੜਾ ਖਰਾਬ ਹੋਇਆ ਈ, ਉਹ ਰੌਲਾ ਇਹਨਾਂ ਪਾਤਾ ਵਾ, ਮੈਂ ਪੈਸੇ ਸਾਰੇ ਵਰਤ ਜਾਣੇ ਸੀ।
ਹਾਂ, ਤੇ ਹੁਣ ਕੋਈ ਹੋਰ ਹੱਲ ਕਰੋ।
ਹੁਣ ਜੇ ਮੈਂ ਸਾਰੇ ਉੱਥੋਂ ਕਢਾ ਲਏ ਤੇ ਬੈਂਕ ਵਾਲਿਆਂ ਕੋਲ ਜਾ ਕੇ ਇਹਨਾਂ ਨੇ ਪੁੱਛਿਆ ਵੀ ਸਾਡੇ ਪੈਸੇ, ਤੇ ਫਿਰ ਮੈਂ ਜਵਾਬ ਕੀ ਦਊਂਗਾ?
ਤੇ ਤੁਸੀਂ ਆਖਿਓ ਵੀ ਅਸੀਂ ਏਜੰਟ ਨੂੰ ਵੱਧ ਦਿੱਤੇ ਨੇ, ਤੇ ਏਜੰਟ ਮੁੜ ਕੇ ਕਾਬੂ ਆਉਣ ਡਿਆ।
ਚਲੋ ਹੁਣ ਸੋਚਣਾ ਹੀ ਪੈਣਾ ਗਾਂਹ ਵੀ ਕਿਹੜੇ ਹਿਸਾਬ ਨਾਲ ਕੰਮ ਚੱਲੇ।
ਉੱਥੇ ਜਿੱਥੇ ਲੱਖ ਦਿੱਤਾ, ਉੱਥੇ ਕਿਉਂ ਮੈਂ ਪੰਜ ਦਿੱਤਾ ਵਾ। ਤੇ ਏਜੰਟ ਨੂੰ ਕਹਿ ਛੱਡਿਓ ਵੀ ਨਿਕਲ ਜਾ ਹੁਣ ਇੱਥੋਂ ਜੇ ਨਿਕਲਿਆ ਜਾਂਦਾ ਈ।
ਉਹ ਤੂੰ ਵੀ ਏਜੰਟ ਏਜੰਟ ਲਾਈ ਆ, ਏਜੰਟ ਨੂੰ ਗੋਲੀ ਮਾਰ। ਮੇਰਾ ਤਾਂ ਇਰਾਦਾ ਸਾਰੇ ਪੈਸੇ ਲਵਾਂ ਤੇ ਆਪਣੀਆਂ ਕਿਸ਼ਤਾਂ ਵਾਲੇ ਕਰਾ ਕੇ ਨਾ ਜਮਾ, ਤੇ ਚੁੱਪ ਕਰਕੇ 2-3 ਮਹੀਨੇ ਕਿਤੇ ਨਿਕਲ ਜਾ ਬਾਹਰ ਅੰਦਰ।
ਆਹੋ, ਇਹਨਾਂ ਨੇ ਰੋਲੀ ਵਾਲੀ ਪਾ ਕੇ ਠੰਡੇ ਹੋ ਜਾਣਾ ਵਾ।
ਪੰਜਾਬੋਂ ਬਾਹਰ ਚੱਲ ਜਾ, ਕੀ ਕਰ ਲੈਣਗੇ?
ਪਰ ਇਹ ਨਾ ਨਾ ਉਹ ਜਿਹੜੀ ਜੀਵਨ ਵਾ, ਉਹ ਆਣ ਕੇ ਸਾਡੇ ਸਿਰ ਖਾਂਦੀ ਰਹੇ।
ਖਾਂਦੀ ਆ ਤੇ ਖਾਂਦੀ ਰਹੇ, ਆਪਣਾ ਕੰਮ ਤੇ ਹੋ ਜਾਊਗਾ। ਠੀਕ ਹੈ ਕਿ ਨਹੀਂ?
ਵੇ,
ਤੂੰ ਸਗੋਂ ਉਲਟਾ ਕਹਿ ਦਿਆ ਕਰੇ ਵੀ ਸਾਡਾ ਤੇ ਬੰਦਾ ਕਿਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ।
ਮੈਂ ਕਹੂੰਗੀ ਸਾਨੂੰ ਤਾਂ ਭੈਣਾਂ ਦੱਸ ਕੇ ਹੀ ਨਹੀਂ ਗਏ।
ਠੀਕ ਹੈ ਕਿ ਨਹੀਂ? ਆਪੇ
ਜੇ ਸਾਡੇ ਬੰਦੇ ਨੂੰ ਕੁਛ ਹੋ ਗਿਆ, ਅਸੀਂ ਤੁਹਾਡੇ ਵਿੱਚੋਂ ਕੱਢਣਾ।
ਜੇ ਕੋਈ ਗੱਲ ਕਰਨ ਜੀਵਨ ਹੋਣੀ ਆਣ ਕੇ ਆਖਣਾ ਵੀ ਤੁਹਾਡੇ ਤੇ ਹੀ ਪਾਉਣਾ ਵਾ, ਘਰ ਹੈ ਨੀਗਾ, ਸਾਨੂੰ ਨਹੀਂ ਪਤਾ ਕਿੱਥੇ ਚਲ ਗਿਆ, ਟੈਨਸ਼ਨ ਦਾ ਮਾਰਾ।
ਹਾਂ, ਏਦਾਂ ਹੀ ਕਵਾਂਗੀ ਕਿ ਅੰਤਰੀ ਜਾਨ ਦੁਖੀ ਆਨੀ ਹਾਂ, ਕਿਤੇ ਸਾਡਾ ਥੋੜਾ ਬਹੁਤਾ ਦੇਣ ਲੈਣ ਲੱਥ ਜੇਗਾ, ਕਿਤੇ ਸਾਡਾ ਢੱਕ ਢਕਾ ਬਣਿਆ ਰਹੇਗਾ, ਪਰ ਸਾਡਾ ਕਿੱਥੇ ਰਹਿਣਾ ਵਾ।
ਇੱਕ ਸਿਆਪਾ ਇੱਕ ਹੋਰ ਵੀ ਸਿਆਪਾ ਵਾ ਨਾ, ਜੇ ਮੰਨ ਲਾ ਵੀ ਮੈਂ ਪੈਸਾ ਧੇਲਾ ਸਾਰਾ ਸਾਂਭ ਕੇ ਕਿਤੇ ਗਾਂਹ ਪਿਛਾਂਹ ਨੂੰ ਜਾਣਾ ਵਾ, ਤੇ ਮੁੜ ਕੇ ਪਿੰਦਰ ਨੇ ਕਹਿਣਾ ਵੀ ਡੈਡੀ ਤੂੰ ਕਿੱਥੇ ਗਿਆ ਵਾ?
ਉਹ ਪਿੰਦਰ ਨੂੰ ਕਵਾਂਗੇ ਵੀ ਕੋਈ ਨਾ ਕੋਈ ਬਹਾਨਾ ਮਾਰ ਦਾਂਗੇ, ਹੋਰ ਕਿਤੇ ਨਾ ਜਾ, ਚੁੱਪ ਕਰਕੇ ਨਾ ਤੇ ਪਟਿਆਲੇ ਚੱਲ ਜਾ ਇਹਦੀ ਮਾਸੀ ਕੋ, ਪਿੰਦਰ ਦੀ ਕੋ, ਕਿਸੇ ਨੂੰ ਪਤਾ ਨਹੀਂ ਲੱਗਣਾ, ਮੈਨੂੰ ਪਤਾ ਜਾਂ ਪਿੰਦਰ ਨੂੰ ਪਤਾ।
ਉਹ ਚੱਲ ਤੇ ਜਾਊਂਗਾ, ਉਹਨਾਂ ਕੋਲ 40-50 ਉੱਥੇ ਮੱਝਾਂ ਵਾ, ਮੁੜ ਕੇ ਅਗਲੇ ਕਿਹਾ ਕਰਨਗੇ ਇਹਨਾਂ ਨੂੰ ਪੱਠੇ ਪਾ ਤੇ ਪਾਣੀ ਡਾ।
ਉਹ ਨਹੀਂ ਕਹਿੰਦੇ, ਉਹ ਨਹੀਂ ਏਦਾਂ ਦੇ ਹੈਗੇ। ਚੁੱਪ ਕਰਕੇ ਨਾ ਆਪਣਾ ਟਾਈਮ ਕੱਢ ਜਾ।
ਉਹ ਜਾ ਘੁੱਟ ਪਾਣੀ ਪਿਆਲ, ਮੇਰਾ ਦਿਮਾਗ ਠੰਡਾ ਹੋਣ ਦੇ, ਫੇਰ ਵੇਖ ਲਾਂਗੇ ਕੀ ਕਰਨਾ। ਪਟਿਆਲੇ ਘੱਲ ਦੇ ਮੈਨੂੰ ਦਵਾ ਦਵਾ।
ਤੇ ਮਰ ਜੇ, ਹੋਰ ਕਿਹੜੇ ਖੂਹ 'ਚ ਪੈਣਾ ਈ ਓ, ਕਿਤੇ ਨਾ ਕਿਤੇ ਨਾ ਭੱਜਣਾ ਹੀ ਪੈਣਾ ਵਾ।
ਉਹ ਖੂਹ ਲੋਕਾਂ ਨੇ ਪੂਰ ਛੱਡਿਆ, ਨਹੀਂ ਤੇ ਹੁਣ ਮੈਂ ਮੁਕਾ ਦੇਣਾ ਸੀ ਕੰਮ।
ਆਹੋ, ਇਹਨੂੰ ਖੱਤੇ ਸਾਡੇ ਗਲੋਂ ਲੱਥੇ ਹੀ ਨਾ ਅੰਤਰੇ।
ਚੱਲ ਪੁੱਤ ਕੋਈ ਨਹੀਂ, ਆਉਂਦੇ ਆ ਤੇ ਫੇਰ ਹੀ ਪਤਾ ਲੱਗਦਾ ਵੀ ਕੀ ਗੱਲ ਮੁੱਕਦੀ ਉੱਥੇ।
ਮੰਮੀ, ਮੈਨੂੰ ਫੋਨ ਲੱਗਦਾ ਆਉਣ ਡਿਆ ਕੋਈ, ਮੈਂ ਵੇਖ ਕੇ ਆਉਣੀ ਭਲਾ।
ਲੈ ਸੁਣ ਭਲਾ, ਸੁਣ ਮੇਰੀ ਧੀ।
ਹਾਏ।
ਪਤਾ ਨਹੀਂ ਕਿਹਦਾ ਫੋਨ ਆ ਗਿਆ ਹੁਣ। ਬਾਬਾ ਸੁੱਖ ਸੁੱਖਾਂ ਦਾ ਹੋਵੇ ਕਿਤੇ। ਹਾਏ ਹਾਂ, ਤੇਰਾ ਦਿਲ ਹੀ ਨਹੀਂ ਖਲੋਣ ਡਿਆ।